ਜੇਕਰ ਵਿਰੋਧੀ ਧਿਰਾਂ ਦਾ ਇੱਕ ਇਕੱਠ ਜੋੜ ਹੈ ਜਿਹੜਾ ਸ਼ੰਭੂ ਬਾਰਡਰ ਦੇ ਪਰਲੇ ਪਾਸੇ ਹੈਗਾ ਪੰਜਾਬ 'ਚ ਨਹੀਂ ਹੈਗਾ ਜਿਹਨੂੰ ਲੈ ਕੇ ਅਸੀਂ ਲਗਾਤਾਰ ਸਵਾਲ ਕਰਦੇ ਆ ਕਿ ਕੀ ਇਹ ਪਾਰਟੀਆਂ ਆਮ ਆਦੀ ਪਾਰਟੀ ਜਾਂ ਕਾਂਗਰਸ ਪੰਜਾਬ ਦੇ ਵੋਟਰ ਨੂੰ ਪੰਜਾਬ ਦੇ ਲੋਕਾਂ ਨੂੰ ਮੂਰਖ ਸਮਝਦੀਆਂ ਕਿ ਇੱਥੋਂ ਜਿਹੜਾ ਮਰਜੀਿੱਤ ਕੇ ਜਾਊਗਾ ਸ਼ੰਭੂ ਟੱਪ ਦੇ ਤੁਸੀਂ ਇੱਕੋ ਥਾਲੀ 'ਚ ਬਹਿਣਾ ਹੈ ਐ ਇੱਕੋ ਪਾਸੇ ਬਹਿਣਾ ਹੈ ਤੇ ਇੱਥੇ ਤੁਸੀਂ ਕਹਿੰਦੇ ਹੋ ਅਸੀਂ ਅੱਡ-ਅੱਡ ਲੜ ਰਹੇ ਹਾਂ ਜੀ ਬਾਕੀ ਤਾਂ ਸਾਡਾ ਘੱਟ ਜੋੜ ਹੈ ਚੰਡੀਗੜ੍ਹ 'ਚ ਪੰਜਾਬ ਦੀ ਰਾਜਧਾਨੀ 'ਚ ਘੱਟ ਜੋੜ ਹੈ ਪੰਜਾਬ 'ਚ ਘੱਟ ਜੋੜ ਨਹੀਂ ਹੈ ਸੋ ਤਾਂ ਹੀ ਨਰਿੰਦਰ ਮੋਦੀ ਜੀ ਹੋਰਾਂ ਨੇ ਇਸ ਗੱਲ ਬਾਰੇ ਇਸ਼ਾਰਾ ਕੀਤਾ ਨਾ ਕਿ ਇਹ ਅੱਡੋ ਅੱਡ ਜਿਹੜੇ ਡਫਲੀ ਵਜਾਉਂਦੇ ਜੀ ਇੱਕੋ ਦੁਕਾਨ ਹੈ ਇਹਨਾਂ ਦੀ ਸੋ ਇਕੱਠੀ ਦੁਕਾਨ ਹੈ ਇਹਨਾਂ ਦੀ ਹੈ ਨਾ ਤੇ ਪਰ ਜਨਾਬ ਤੁਸੀਂ ਆਪਣੇ ਪੁਰਾਣੇ ਸਹਿਯੋਗੀ ਦਾ ਨਾਮ ਲੈਣੋਂ ਬਚਦੇ ਰਹੇ ਹੋ ਕਤਰੋਂ ਦੇ ਪਟਿਆਲੀਆਂ ਰੈਲੀ ਤਾਂ ਆਪਣੇ ਸਾਹਮਣੇ ਸਪਸ਼ਟ ਉਦਾਹਰਣ ਹੈ ਸੋ ਤੁਸੀਂ ਅਕਾਲੀ ਦਲ ਨੂੰ ਬਚਾਅ ਕਰ ਰਹੇ ਹੋ ਅਕਾਲੀ ਦਲ ਦਾ ਅਕਾਲੀ ਦਲ ਦਾ ਨਾਮ ਲੈਣ ਤੋਂ ਬਚ ਰਹੇ ਹੋ ਜਾਂ ਇਸ ਨੂੰ ਇਹ ਸੰਕੇਤ ਵਜੋਂ ਦੇਖਿਆ ਜਾਵੇ ਕਿ ਤੁਸੀਂ ਉਸ ਰਿਸ਼ਤੇ ਨੂੰ ਮੁੜ ਕੇ ਗੰਢਣਾ ਧੁੱਪਣਾ ਚਾਹੁੰਦੇ ਹੋ ਜੀ ਹਾਂ ਅਕਾਲੀ ਦਲ ਵੀ ਤੇ ਭਾਜਪਾ ਵੀ ਅੱਜ ਦੀ ਤਰੀਖ ਦੇ ਵਿੱਚ ਵੀ ਘੱਟ ਛੁੱਟਦੇ ਹਾਮੀ ਨੇ ਪਰ ਕੁਝ ਹਾਲਾਤ ਕੁਝ ਸਿਆਸੀ ਮਜਬੂਰੀਆਂ ਉਹਨਾਂ ਨੂੰ ਅੱਡੋ ਅੱਡ ਰਾਹ ਤੇ ਤੋੜ ਗਈਆਂ ਚਾਹੇ ਉਹ ਲੀਡਰਾਂ ਦੇ ਹਵਾਲੇ ਨਾਲ ਹੋਵੇ ਚਾਹੇ ਉਹ ਚੋਣ ਲੜਨ ਵਾਲੇ ਉਮੀਦਵਾਰਾਂ ਦੀ ਇੱਛਾ ਸ਼ਕਤੀ ਦੇ ਹਵਾਲੇ ਨਾਲ ਹੋਵੇ ਚਾਹੇ ਕਿਸਾਨੀ ਮਸਲਿਆਂ ਦਾ ਹਵਾਲਾ ਹੋਵੇ ਜਾਂ ਬੰਦੀ ਸਿੰਘਾਂ ਦੇ ਹਵਾਲੇ ਨਾਲ ਹੋਵੇ ਕਿੰਨੇ ਹੀ ਪਹਿਲੂ ਸੀ ਪਰ ਅੱਜ ਨਹੀਂ ਤਾਂ ਵੀ ਸੁਸਤਾਈ ਪਈ ਹੋਣਾ ਹੈਗਾ ਇਹ ਕਿਉਂਕਿ ਕਿਤੇ ਨਾ ਕਿਤੇ ਆਮ ਲੋਕ ਵੀ ਹੁਣ ਇਸ ਗੱਲ ਨੂੰ ਸਮਝਣ ਲੱਗੇ ਨੇ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ 13 ਦੀਆਂ 13 ਲੋਕ ਸਭਾ ਸੀਟਾਂ ਤੇ ਚੋਣ ਲੜ ਕੇ ਕੋਈ ਜਿੱਤ ਦਾ ਮਾਰਕਾ ਨਹੀਂ ਮਾਰਨਾ ਚਾਹੁੰਦੀ ਪਤਾ ਹੈ ਉਹਨਾਂ ਨੂੰ ਕਿ ਸਾਥੋਂ ਇਹ ਮਾਰਕਾ ਜੇ ਨਹੀਂ ਬਚਣਾ ਅਸੀਂ ਉਸ ਪੋਜੀਸ਼ਨ 'ਚ ਪੰਜਾਬ 'ਚ ਨਹੀਂ ਹੈਗੇ ਪਰ ਉਹ ਚੋਣ 13 ਲੋਕ ਸਭਾ ਸੀਟਾਂ ਲਈ ਨਹੀਂ ਉਹ 227 ਦੀਆਂ 50 ਤੋਂ 60 ਵਿਧਾਨ ਸਭਾ ਸੀਟਾਂ ਲਈ ਲੜ ਰਹੇ ਨੇ ਜੀ ਹਾਂ ਤਾਂ ਕਿ ਇਸ ਵਾਰ ਇੰਨੇ ਜੋਰ ਸ਼ੋਰ ਨਾਲ ਲੜੀਏ ਜੇ ਜੋਰ ਸ਼ੋਰ ਚੋਂ ਇੱਕ ਜਾਂ ਦੀ ਕੋਈ ਸਿੱਟ ਨਿਕਲ ਵੀ ਜਾਵੇ ਤਾਂ ਵੀ ਵਾਬਹੀ ਜੇ ਨਾ ਨਿਕਲੇ ਤਾਂ ਵੋਟ ਬੈਂਕ ਇਸ ਤਰ੍ਹਾਂ ਵਧੇ ਵੋਟ ਬੈਂਕ ਦੀ ਪਰਸੈਂਟੇਜ ਅਸੀਂ ਆਪਣੇ ਹਵਾਲੇ ਨਾਲ ਕਿਉਂਕਿ ਹੁਣ ਤੱਕ ਤਾਂ ਜੇ ਭਾਜਪਾ ਨੂੰ ਵੀ ਵੋਟ ਪੈਂਦੀ ਸੀ ਤਾਂ ਵੀ ਮਨਜਿੰਦਰ ਅਕਾਲੀ ਭਾਜਪਾ ਘੱਟ ਥੋੜਾ ਕਾਲੀਆਂ ਕਰਕੇ ਪੈ ਗਈ ਇਸ ਲਈ ਉਹ ਆਪਣਾ ਕੱਲਿਆਂ ਦਾ ਵੋਟ ਬੈਂਕ ਉਹ ਵਾਰ ਕੇ ਦਿਖਾਉਣਾ ਚਾਹੁੰਦੇ ਨੇ ਦਿਖਾਉਣਾ ਵੀ ਆਪਣੇ ਗੱਠਜੋੜ ਵਾਲੇ ਪੁਰਾਣੇ ਸਾਥੀ ਅਕਾਲੀ ਦਲ ਨੂੰ ਚਾਹੁੰਦੇ ਨੇ ਤੇ ਜੋ 5-4% ਆਪਣਾ ਵੋਟ ਬੈਂਕ ਵਧਾਉਣ 'ਚ ਕਾਮਯਾਬ ਹੋਗੇ ਤਾਂ ਫਿਰ 2027 ਦੀਆਂ ਵਿਧਾਨ ਸਭਾ ਚੋਣਾਂ ਸਮੇ 23 ਸੀਟਾਂ ਤੇ ਗੱਠਜੋੜ 'ਚ ਲੜਨ ਵਾਲੀ ਭਾਜਪਾ 50 ਤੋਂ 60 ਸੀਟਾਂ ਮੰਗੂਗੀ ਤੇ ਸਮਝੋ ਸਮਝੋਤਾ ਫਿਰ 40 ਤੋਂ ਉੱਪਰ ਹੀ ਹੋਣਾ ਸੋ ਇਸ ਲਈ ਇਹ ਲੜਾਈ ਤਾਂ ਇੱਥੇ ਹੈ ਤੇ ਇਸ ਲਈ ਸ਼ੈਲਫ 'ਰ ਅਕਾਲੀ ਦਲ ਦਾ ਨਾਂ ਲੈਣੋ ਜਾਂ ਅਕਾਲੀ ਦਲ ਨੂੰ ਬਚਾਉਂਦੇ ਨੇਦਰ ਮੋਦੀ ਨਜ਼ਰ ਆਉਂਦੇ ਨੇ ਕਿ ਭਾਈ ਦੁਕਾਨ ਤਾਂ ਆਪਣੀ ਵੀ ਇੱਕੋ ਹੈ ਚਲੋ ਅਕਾਲੀ ਦਲ ਦੀ ਚੱਲੀ ਆ ਤੇ ਅਕਾਲੀ ਦਲ ਦੀ ਪਿਛਲੀ ਸੀਟ ਵੀ ਜਿਹੜੀਆਂ ਪਿਛਲੀਆਂ 2 ਸੀਟਾਂ ਸੀ ਅਕਾਲੀ ਦਲ ਕੋਲ 13 ਚੋਂ 3 ਤੇ ਭਾਰਤੀ ਜਨਤਾ ਪਾਰਟੀ ਲੜੀ ਤੇ 2 ਦੇ ਉੱਤੇ 10 ਦੇ ਉੱਤੇ ਅਕਾਲੀ ਦਲ ਲੜਿਆ ਉਹ ਤਿੰਨਾਂ ਚੋਂ 2 ਜਿੱਤ ਗਏ 10ਾਂ ਚੋਂ 2 ਜਿੱਤੇ ਤੇ ਇਸ ਨੇ ਅਗਲੇ ਕਹਿੰਦੇ ਕਿ ਅਸੀਂ ਤਾਂ ਜੀ ਫਿਰ ਵੱਡੀ ਤਰ ਸਨੀ ਜੂਨ ਵੀ ਜਿੱਤ ਗਿਆ ਸੋਮ ਪ੍ਰਕਾਸ਼ ਵੀ ਜਿੱਤ ਗਿਆ ਸੀ ਅੰਬ੍ਰਸਰ ਇਹ ਕਹਿ ਰਿਹਾ ਲੋ ਹਾਰ ਗਏ ਭਾਜਪਾ ਪਰ ਇਧਰ ਦਸਾਂ ਚੋਂ ਇਕਲੀ ਜਾਂ ਫਿਰੋਜ਼ਪੁਰ ਵਾਲੀ ਜਿੱਥੇ ਜਾਂ ਢਿੰਡਿਆਲੀ ਜਿੱਥੇ ਸੋ ਹੁਣ ਫਿਰੋਜ਼ਪੁਰ ਸੀਟ ਤੇ ਮੌਜੂਦਾ ਮੈਂਬਰ ਪਾਰਲੀਮੈਂਟ ਤੇ ਸ਼੍ਰੋਮਣੀ ਅਕਾਲੀ ਦਲ ਦੇ ਰਾਸ਼ਟਰੀ ਪ੍ਰਧਾਨ ਤੇ ਹਰਸਿਮਰਤ ਕੌਰ ਬਾਦਲ ਦੇ ਘਰ ਵਾਲੇ ਸੁਖਬੀਰ ਸਿੰਘ ਬਾਦਲ ਹੋਰੀ ਇਸ ਵਾਰ ਖੁਦ ਉਮੀਦਵਾਰ ਨਹੀਂ ਹੈ ਤੇ ਫਿਰ ਫਿਰੋਜ਼ਪੁਰ ਸੀਟ ਅਕਾਲੀ ਦਲ ਦੇ ਕੋਲ ਸੀ ਇਹ ਇਸ ਲਈ ਘੱਟੋ ਘੱਟ ਨਵੀਂ ਕੋਈ ਆ ਜਵੇ ਤਾਂ ਵਾਹ ਵਈ ਪਰ ਪ੍ਰਾਣੀਆਂ ਬੱਚੀਆਂ ਰਹਿਣ ਏ ਵੀ ਤਾਂ ਜਦੋਂ ਜਾਇਦ ਹੈ ਨਾ ਅਕਾਲੀ ਦਲ ਲਈ ਇਸ ਮੌਕੇ ਜਿੱਥੇ ਹਰਪ੍ਰੀਤ ਕੋਰ ਵਾਲੀ ਸੀਟ ਜਿੱਤਣ ਦਾ ਸੰਘਰਸ਼ ਹੈ ਤੇ ਪੂਰਾ ਜੋਰ-ਦਮਖ ਮ ਉੱਥੇ ਲੱਗਿਆ ਉੱਥੇ ਸੁਖਬੀਰ ਬਾਦਲ ਲਈ ਆਪਣਾ ਉਹ ਹਲਕਾ ਚਾਹੇ ਬੇਸ਼ੱਕ ਇਸ ਵਾਰ ਉਥੋਂ ਨਰਦੇਵ ਸਿੰਘ ਮਾਨ ਹੁੜੀ ਲੜ ਰਹੇ ਨੇ ਬੋਬੀ ਮਾਨ ਹੁੜੀ ਲੜ ਰਹੇ ਨੇ ਹ ਜੋਰਾ ਸਿੰਘ ਮਾਨ ਹੁੜਾ ਦੇ ਬੇਟੇ ਸੋ ਇਹ ਹੈ ਉਹ ਉਹ ਵੀ ਸੀਟ ਉਹਨਾਂ ਲਈ ਬਚਾਉਣੀ ਜ਼ਰੂਰੀ ਹੈ ਕਿਉਂਕਿ ਰੋਚਪੁਰ ਸੀਟ ਉਹ ਸੀਟ ਹੈ ਜਿਹੜੀ 6 ਵਾਰ ਅਕਾਲੀ ਦਲ ਦੇ ਉਮੀਦਵਾਰਾਂ ਨੇ ਜਿੱਤੀ ਹੈ 6 ਵਾਰ ਅਕਾਲੀ ਦਲ ਨੇ ਜਿੱਤੀ ਹੈ ਤੇ ਇਸ ਵਾਰ ਕਾਂਗਰਸ ਨੂੰ ਉਥੇ ਫਸਮੀ ਟੱਕਰ ਦੇ ਰਹੀ ਹੈ ਸੋ ਇਸ ਲਈ ਫਰੋਜਪੁਰ ਸੀਟ ਤੇ 6 ਵਾਰ ਅਕਾਲੀ ਦਲ ਦਾ ਦਬਦਬਾ ਰਿਹਾ ਹੋਵੇ ਅਕਾਲੀ ਦਲ ਜਿੱਤਿਆ ਹੋਵੇ ਤੇ ਇਸ ਵਾਰ ਉਹਨੂੰ ਉਥੋਂ ਟੱਕਰ ਵੀ ਮਿਲ ਰਹੀ ਹੋਵੇ ਤੇ ਭਾਜਪਾ ਵੀ ਉਹਦੇ ਵਿੱਚ ਸੰਨ ਲਾ ਰਹੀ ਹੋਵੇ ਤਾਂ ਖਲਦਾਂ ਦੀ ਚੁਣੌਤੀ ਹੈ ਬਿਲਕੁਲ ਜੀ ਸ਼ੇਰ ਸਿੰਘ ਕੋਆਇਆ ਜਿਹੜੇ ਪੁਰਾਣੇ ਅਕਾਲੀ ਲੀਡਰ ਰਹੇ ਨੇ ਜਿਨ੍ਹਾਂ ਨੇ ਜੋਰਾ ਸਿੰਘ ਮਾਨ ਹੋਰਾਂ ਦੀ ਉਹ ਟਿਕਟ ਖੋ ਕੇ ਆਪਣੇ ਕੋਲ ਲਈ ਸੀ ਅਕਾਲੀ ਦਲ ਤੋਂ ਤੇ ਜਿੱਤ ਵੀ ਗਏ ਸੀ ਹੈ ਉਹ ਸ਼ੇਰ ਸਿੰਘ ਕੋਆਇਆ ਫਿਰ ਉਹ ਨਿੱਧਰ ਆ ਗਏ ਕਾਂਗਰਸੀਆਂ ਕੰਨੀ ਆ ਗਏ ਕਾਂਗਰਸ ਤੋਂ ਲੜੇ ਤੇ ਸੁਖਬੀ ਬਾਦਲ ਤੋਂ ਹਾਰ ਗਏ ਤੇ ਹੁਣ ਸ਼ੇਰ ਸਿੰਘ ਕੋਆ ਟਿੱਕ ਤੋਂ ਦੁਆਰਾ ਲਿਆ ਪਰ ਇਸ ਵਾਰ ਸਾਹਮਣੇ ਸੁਖਬੀ ਸਿੰਘ ਬਾਦਲ ਨਹੀਂ ਹੈਗੇ ਤੇ ਇਸ ਵਾਰ ਹੈ ਨਿਰਦੇਵ ਸਿੰਘ ਹੋਣੀ ਜੋਰਾ ਸਿੰਘ ਮਾਨਹੋੜਾ ਦੇ ਬੇਟੇ ਬੋਵੀ ਮਾਨਹੋੜੀ ਅਕਾਲੀ ਦਲ ਵੱਲ ਉਮੀਦਵਾਰ ਨੇ ਸੋ ਇਸ ਲਈ ਮੁਕਾਬਲਾ ਇੱਥੇ ਅਮੋ ਸਾਹਮਣੇ ਮੰਨਿਆ ਜਾ ਰਿਹਾ ਕਿ ਕਾਂਗਰਸ ਬਨਾਮ ਇਹ ਸੀਟ ਹੈ ਜਿਹੜੀ ਅਕਾਲੀ ਦਲ ਮੁਕਾਬਲੇ ਚ ਜਿਵੇਂ ਬਠਿੰਡਾ ਸੀਟ ਮੰਨੀ ਜਾ ਰਹੀ ਹੈ ਕਿ ਉੱਥੇ ਵੀ ਅਕਾਲੀ ਦਲ ਸਿੱਧੇ ਮੁਕਾਬਲੇ ਚ ਹੈ ਮੈਸੇ ਤਾਂ ਇਸ ਵਾਰ ਤਿੰਨ ਕੋਣਾ ਤੇ ਚਾਰ ਕੋਣਾ ਮੁਕਾਬਲਾ ਹਰ ਥਾਂ ਤੇ ਹੈਗਾ ਪਰ ਜਿੱਥੇ ਆਮੋ ਸਾਹਮਣੇ ਦੀ ਫਾਈਟ ਜਿਆਦਾਤਰ ਸੀਟਾਂ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਫਾਈਟ ਨਜ਼ਰ ਆਉਂਦੀ ਆ ਪਰ ਬਠਿੰਡਾ ਸੀਟ ਦੇ ਵਿੱਚ ਅਕਾਲੀ ਦਲ ਦੀ ਆਮ ਆਦਮੀ ਪਾਰਟੀ ਨਾਲ ਫਾਈਟ ਨਜ਼ਰ ਆਉਂਦੀ ਆ ਤੇ ਫਿਰੋਜ਼ਪੁਰ ਸੀਟ ਦੇ ਉੱਤੇ ਵੀ ਕਾਂਗਰਸ ਦੀ ਅਕਾਲੀ ਦਲ ਨਾਲ ਫਾਈਟ ਨਜ਼ਰ ਆਉਂਦੀ ਆ ਇਸ ਤਰ੍ਹਾਂ ਕੁਝ ਸੀਟਾਂ ਹੈਗੀਆਂ ਜਾਈਆਂ ਜਿੱਥੇ ਸਿੱਧੀਆਂ ਧਰਾਂ ਇਦਾਂ ਆਪਸ ਦੇ ਵਿੱਚ ਆਮੋ ਸਾਹਮਣੇ ਹੋਣ ਜਿਵੇਂ ਹੁਸ਼ਿਆਰਪੁਰ ਸੀਟ ਉੱਥੇ ਆਮ ਆਦਮੀ ਪਾਰਟੀ ਦਾ ਭਾਜਪਾ ਨਾਲ ਮੁਕਾਬਲਾ ਸਿੱਧਾ ਨਜ਼ਰ ਆਉਂਦਾ ਆ। ਆਮੋ ਸਾਹਮਣੇ। ਸੋ ਸ਼ੇਰ ਸਿੰਘ ਕੋਹਾੜਾ ਹੋਰੀ ਕਾਂਗਰਸ ਦੇ ਉਮੀਦਵਾਰ ਨੇ ਤੇ ਉਹਨਾਂ ਦਾ ਜੇ ਪੱਖ ਦੇਖਿਆ ਜਾਵੇ ਕਿ ਤਕੜਾ ਪੱਖ ਇਹੀ ਮੰਨਿਆ ਜਾ ਰਿਹਾ ਕਿ ਸ਼ੇਰ ਸਿੰਘ ਕੋਹਾੜਾ ਨੂੰ 2009-2014 ਚ ਅਕਾਲੀ ਦਲ ਵੱਲੋਂ ਮੈਂਬਰ ਪਾਰਲੀਮੈਂਟ ਰਹੇ ਤੇ ਫਿਰ ਹੈ ਉਹ ਮਤਲਬ ਕਿ ਕਾਂਗਰਸ ਚਲੇ ਗਏ ਪਰ ਉੱਥੇ ਉਹ ਰਾਜਸਿੱਖ ਭਾਈਚਾਰਾ ਜਿਹੜਾ ਰਾਜਸਿੱਖ ਪਾਈਚਾਰੇ ਦੀ ਬਰਾਦਰੀ ਆ ਉਹਦਾ ਨਾ ਤੁੰਦ ਰੱਖਦੇ ਨੇ ਉਹ ਉੱਥੇ ਤਕੜੀ ਵੋਟ ਬੈਂਕ ਆ ਸੋ ਉਹਦਾ ਉਹਨਾਂ ਨੂੰ ਖੰਗਾਦਾ ਹੈਗਾ ਹਾਂ ਪਰ ਇਹ ਵੀ ਹੈ ਕਿ ਅਕਾਲੀ ਦਲ ਛੱਡ ਕੇ ਆਏ ਹੋਏ ਨੇ ਤੇ ਇਸ ਲਈ ਕਾਂਗਰਸ ਵਾਲੇ ਲੀਡਰਾਂ ਨਾਲ ਕਿੰਨਾ ਕੁ ਸਾਥ ਦਿੰਦੇ ਨੇ ਤੇ ਪਿਛਲੀ ਵਾਰ ਹਾਰ ਗਏ ਸੀਗੇ ਇਸ ਲਈ ਉਹਨਾਂ ਲਈ ਚੜ੍ਹੋਤੀ ਵੀ ਹੈ ਗਿਆ ਪਰ ਸਾਹਮਣੇ ਨਿਰਦੇਵ ਸਿੰਘ ਬੋਬੀ ਮਾਨ ਹੋਰੀ ਬੇਸ਼ੱਕ ਸਿਆਸੀ ਪਰਿਵਾਰ ਤੋਂ ਨੇ ਇਹ ਉਹਨਾਂ ਦਾ ਮਜ਼ਬੂਤ ਅੱਖ ਵੀ ਆ ਹਾਂ ਸੰਸਦ ਜੋਰਾ ਸਿੰਘ ਮਾਨ ਹੋਰਾਂ ਦੇ ਮੁੰਡੇ ਨੇ ਇਹ ਉਹਨਾਂ ਦਾ ਮਨਜ਼ੂਬ ਗੁੱਟ ਪੱਕ ਵੀ ਆ ਸਿਆਸੀ ਸੂਝ ਵੀ ਰੱਖਦੇ ਨੇ ਪਰ ਚੋਣ ਪਹਿਲੀ ਵਾਰ ਲੜ ਰਹੇ ਨੇ ਤੇ ਵੋਟ ਬੈਂਕ ਅਕਾਲੀ ਦਲ ਦਾ ਬਚਾ ਕੇ ਰੱਖਣਾ ਉਹਨਾਂ ਦੀ ਚੁਣੌਤੀ ਆ ਤੇ ਇਹ